ਚਾਰ ਤੋਂ ਪੰਜ ਗੱਡੀਆਂ ਮੌਕੇ ਤੇ ਆ ਗਈਆਂ ਜੀ, ਕੰਮ ਚੱਲ ਰਿਹਾ। ਬਾਕੀ ਨਾਲ ਦੀ ਨਾਲ ਦੋ ਸਟੇਸ਼ਨ ਹੋਰ ਕਢਾ ਚੁੱਕੇ ਆ ਤੇ ਗੱਡੀਆਂ ਜਿਹੜੀਆਂ ਰਿਫਲ ਹੋ ਕੇ ਆ ਰਹੀ।
ਉੱਧਰ ਲਪਟਾਂ ਉੱਠੇ ਕਰਦੀਆਂ, ਛੋਟੇ ਛੋਟੇ ਬੱਚੇ ਘਰ ਆ, ਸਾਰੇ ਪਰੇਸ਼ਾਨ ਹੋਏ ਪਏ ਆ ਭਾਜੀ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਅੱਗ ਆ ਜਿਹੜੀ ਹਵਾ ਦੇ ਕਰਕੇ ਘੁੰਮ ਰਹੀ ਆ। ਬਿਲਡਿੰਗ ਤਾਂ ਦੇਖੋ ਦੋਨਾਂ ਸਾਈਡਾਂ ਨੂੰ ਲੱਗ ਰਹੀ ਆ। ਕੰਮ ਹੋ ਰਿਹਾ ਵਾ, ਟਾਈਮ ਲੱਗੂਗਾ ਅੱਗ ਨੂੰ ਜੀ।
ਟਿੱਬੇ ਥਾਣੇ ਤੋਂ ਫੋਨ ਆਇਆ ਸਾਨੂੰ ਤੇ ਪਨੀਰ ਨਗਰ ਗਲੀ ਨੰਬਰ 2 'ਚ ਅੱਗ ਲੱਗੀ ਆ ਜੀ।
ਹਾਂਜੀ।
ਅਸੀਂ ਮੌਕੇ ਤੇ ਪਹੁੰਚੇ।
ਜਾਨੀ ਨੁਕਸਾਨ ਹਲੇ ਕੋਈ ਨਹੀਂ ਹੋਇਆ ਜੀ, ਬਾਕੀ ਕੰਮ ਚੱਲ ਰਿਹਾ ਜੀ, ਅੱਗ ਲੱਗੀ।
ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤਸਵੀਰ ਹੈ ਜੋ ਬੜੀ ਤੇਜ਼ ਜਿਹੜੀ ਆ ਅੱਗ ਜਿਹੜੀ ਲੱਗੀ ਹੈ, ਲੇਕਿਨ ਇਹ ਰੋ ਮਟੀਰੀਅਲ ਜਿਹੜਾ ਬਾਹਰ ਕੱਢ ਦਿੱਤਾ ਗਿਆ ਵਾ। ਇਹ ਰੋ ਮਟੀਰੀਅਲ ਜਿਹੜਾ ਜਿੰਨਾ ਧਾਗਾ ਸੀਗਾ ਉਸ ਨੂੰ ਬਾਹਰ ਕੱਢ ਦਿੱਤਾ ਗਿਆ ਵਾ। ਤਸਵੀਰ ਹੈ ਜੋ ਦਿਖਾਈ ਜਾ ਰਹੀ ਹੈ, ਫਾਇਰ ਬ੍ਰਿਗੇਡ ਦੇ ਮੁਲਾਜ਼ਮ ਕੜੀ ਮੁਸ਼ੱਕਤ ਕਰ ਰਹੇ ਨੇ। ਤੁਹਾਨੂੰ ਉਹ ਤਸਵੀਰਾਂ ਦਿਖਾਈ ਜਾ ਰਹੀਆਂ। ਥਾਣਾ ਟਿੱਬਾ ਦੇ SHO ਵੀ ਇੱਥੇ ਪਹੁੰਚ ਚੁੱਕੇ ਹੋਏ ਨੇ, ਉਹ ਤਸਵੀਰ ਵੀ ਦਿਖਾ ਰਹੇ ਹਾਂ ਕਿਉਂਕਿ ਇੱਥੇ ਕਦੀ ਵੀ ਅੱਗ ਜਿਹੜੀ ਹੈ ਲੱਗ ਸਕਦੀ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਥੋੜਾ ਪਿੱਛੇ ਰਹੀਏ। ਸਾਡੇ ਨਾਲ PCR Paramjit ਵੀਰ ਮੌਜੂਦ ਹੈ। ਪਰਮਜੀਤ, ਕਿੰਨੇ ਵਜੇ ਸੂਚਨਾ ਆਉਂਦੀ ਹੈ? ਉਧਰ ਦੇਖੋ ਕੈਮਰੇ।
ਸਾਨੂੰ ਸੂਚਨਾ ਮਿਲੀ ਸੀ 10 ਕੁ ਮਿੰਟ ਹੋਏ ਜੀ, ਥਾਣੇ ਤੋਂ, ਟਿੱਬੇ ਥਾਣੇ ਤੋਂ ਫੋਨ ਆਇਆ ਸਾਨੂੰ ਤੇ ਪਨੀਰ ਨਗਰ ਗਲੀ ਨੰਬਰ 2 'ਚ ਅੱਗ ਲੱਗੀ ਆ ਜੀ।
ਹਾਂਜੀ।
ਅਸੀਂ ਮੌਕੇ ਤੇ ਪਹੁੰਚੇ।
ਫੈਕਟਰੀ ਦਾ ਕੀ ਨਾਮ ਹੈ?
ਫੈਕਟਰੀ ਦਾ ਨਾਂ ਨਹੀਂ ਪਤਾ ਜੀ ਹਜੇ ਲੱਗਾ।
ਕੋਈ ਬੰਦਾ ਇੰਜਰਡ ਹੋ ਪਾਇਆ?
ਹਜੇ ਨਹੀਂ ਕੋਈ ਪਤਾ ਲੱਗਾ ਜੀ, ਹਜੇ ਨਹੀਂ ਕੋਈ ਪਤਾ ਲੱਗਾ ਜੀ। ਹਜੇ ਤਾਂ ਅੱਗ ਬੁਝਾਉਣ ਤੇ ਟਿੱਬਾ ਥਾਣੇ ਦੀ ਪੁਲਿਸ ਵੀ ਪਹੁੰਚੀ ਹੈ ਮੌਕੇ ਤੇ ਜੀ।
ਕਿੰਨੀਆਂ ਗੱਡੀਆਂ ਲੱਗ ਗਈਆਂ?
ਤਿੰਨ ਚਾਰ ਗੱਡੀਆਂ ਆ ਗਈਆਂ ਫਾਇਰ ਬ੍ਰਿਗੇਡ ਦੀਆਂ।
ਕੀ ਹੋਇਆ ਕੀ ਹੈ?
ਸਰ, ਉਧਰ ਲਪਟਾਂ ਉੱਠੇ ਕਰਦੀਆਂ, ਛੋਟੇ ਛੋਟੇ ਬੱਚੇ ਘਰ ਆ, ਸਾਰੇ ਪਰੇਸ਼ਾਨ ਹੋਏ ਪਏ ਆ ਭਾਜੀ। ਪਲੀਜ਼ ਕਰਵਾ ਦਿਓ ਰਿਕੁਐਸਟ ਕਰਕੇ।
ਆਓ।
ਇੱਕ
ਕਮਲ ਨੂੰ ਬੁਲਾ, ਕਮਲ ਨੂੰ ਬੁਲਾ ਮੈਂ ਠਹਿਰ। ਉਹ ਠਹਿਰ, ਠਹਿਰ, ਠਹਿਰ। ਉਹ ਕਮਲ ਨੂੰ ਬੁਲਾ।
ਭਾਜੀ, ਪਿੱਛੇ ਅੱਗ ਲੱਗ ਗਈ, ਪਿੱਛੇ, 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 ਪਿੱਛੇ ਲੱਗ ਗਈ ਕਹਿੰਦੇ, ਪਿੱਛੇ।
ਭਾਜੀ ਪਲੀਜ਼ ਉਧਰ ਇੱਕ ਗੱਡੀ ਭੇਜੋ।
ਪਹਿਲੀ ਗੱਲ ਹੋਰ ਆ ਰਹੀ ਹੈ ਫੋਕਲ ਪੁਆਇੰਟ ਤੋਂ, ਪਿੱਛੋਂ ਵੀ ਲਾਈਨ ਲਾ ਦਾਂਗੇ। ਅੱਗ ਇਹਨਾਂ ਦੇ ਅੰਦਰ ਆ, ਉਹਨਾਂ ਦੇ ਅੰਦਰ ਨਹੀਂ ਗਈ ਹੈਗੀ।
ਲੇਕਿਨ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਅੱਗ ਆ ਜਿਹੜੀ ਹਵਾ ਦੇ ਕਰਕੇ ਘੁੰਮ ਰਹੀ ਆ। ਬਿਲਡਿੰਗ ਤਾਂ ਦੇਖੋ ਦੋਨਾਂ ਸਾਈਡਾਂ ਨੂੰ ਲੱਗ ਰਹੀ ਆ। ਕੰਮ ਹੋ ਰਿਹਾ ਵਾ, ਟਾਈਮ ਲੱਗੂਗਾ ਅੱਗ ਨੂੰ ਜੀ।
ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ?
ਚਾਰ ਤੋਂ ਪੰਜ ਗੱਡੀਆਂ ਮੌਕੇ ਤੇ ਆ ਗਈਆਂ ਜੀ, ਕੰਮ ਚੱਲ ਰਿਹਾ ਵਾ। ਬਾਕੀ ਨਾਲ ਦੀ ਨਾਲ ਦੋ ਸਟੇਸ਼ਨ ਹੋਰ ਕਢਾ ਚੁੱਕੇ ਆ ਤੇ ਗੱਡੀਆਂ ਜਿਹੜੀਆਂ ਰਿਫਲ ਹੋ ਕੇ ਆ ਰਹੀਆਂ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਹਲੇ ਕੋਈ ਨਹੀਂ ਹੋਇਆ ਜੀ, ਬਾਕੀ ਕੰਮ ਚੱਲ ਰਿਹਾ ਜੀ, ਅੱਗ ਲੱਗੀ।
ਕਿਹੜੀ ਕੰਪਨੀ ਦਾ ਨਾਮ ਪਤਾ ਲੱਗ ਪਾਇਆ?
ਕੰਪਨੀ ਦਾ ਨਾਂ ਨਹੀਂ ਹਲੇ ਪਤਾ ਲੱਗਾ ਜੀ।
ਤੇ ਆਖਿਰ ਕੀ ਵਜ੍ਹਾ ਰਹੀ? ਸ਼ਾਰਟ ਸਰਕਟ ਦੀ ਵਜ੍ਹਾ ਰਹੀ, ਲੇਕਿਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ, ਲੇਕਿਨ ਆਖਿਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋ ਪਾਇਆ। ਇਹ ਸਮਾਂ ਰਹਿੰਦੇ ਹੋਏ ਬਚਾਅ ਹੋ ਗਿਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋ ਪਾਇਆ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.